ਭਾਜਪਾ ਦਾ ਹੋਏਗਾ ਔਰ ਉਹ ਲੋਕਾਂ ਦੇ ਚਿਹਰੇ ਦੱਸ ਰਹੇ ਨੇ। ਦੇਖੋ, ਜਿਹੜੇ ਬੰਦੇ ਅੱਜ ਹਜ਼ਾਰ ਨੂੰ ਗਿਆਰਾਂ ਸੌ ਕਹਿ ਰਹੇ ਨੇ, ਉਹਨਾਂ ਤੋਂ ਇੱਕ ਗੱਲ ਪੁੱਛਣੀ ਹੈ ਅਸੀਂ, ਉਹਨਾਂ ਤੋਂ ਪੁੱਛਣਾ ਹੈ ਕਿ ਪੈਸੇ ਕਿੱਥੇ ਨੇ, ਉਹ ਤੇ ਦੱਸ ਦਿਓ। ਤਿੰਨ ਲੱਖ ਛਿਹੱਤਰ ਹਜ਼ਾਰ ਕਰੋੜ ਦਾ ਰਿਣ ਪੰਜਾਬ ਸਰਕਾਰ ਨੇ ਲਿੱਤਾ ਹੈ। ਤਨਖਾਹਾਂ ਲਈ ਪੈਸੇ ਨਹੀਂ ਨੇ, ਗਿਆਰਾਂ ਸੌ ਵੰਡਣ ਲਈ ਪੈਸੇ ਕਿੱਥੋਂ ਆਉਣਗੇ, ਉਹ ਤੇ ਦੱਸ ਦਿਓ। ਸਾਰਿਆਂ ਤੋਂ ਵੱਡੀ ਜਿਹੜੀ ਇਹਨਾਂ ਦੀ ਕਾਰਸਤਾਨੀ ਹੈ, ਉਹ ਕਾਰਸਤਾਨੀ ਹੈ ਕਿ ਜਿਹੜੇ ਰੈਵਨਿਊ ਵਧਣਾ ਚਾਹੀਦਾ ਹੈ ਕੰਮ ਕਰਕੇ, ਉਹ ਰੈਵਨਿਊ ਪੰਜਾਬ ਦਾ ਘੱਟ ਹੋ ਰਿਹਾ ਹੈ। ਨੰਬਰ ਇੱਕ, ਨੰਬਰ ਦੋ ਦੀ ਜਿਹੜੇ ਪ੍ਰਦੇਸ਼ ਸੀ ਪੰਜਾਬ, ਉਹ ਅੱਜ ਸਤਾਈ ਨੰਬਰ ਤੇ ਬੈਠਿਆ ਹੈ। ਉਹ ਸਤਾਈ ਨੰਬਰ ਤੇ ਬੈਠਣ 'ਚ ਕਿਹਨਾਂ ਦਾ ਰੋਲ ਹੈ, ਤੁਹਾਨੂੰ ਪਤਾ ਹੈ। ਉਹ ਰੋਲ ਇਹਨਾਂ ਦਾ ਹੀ ਹੈ ਜਾਂ ਕਾਂਗਰਸ ਦਾ ਹੈ? ਜਿਨ੍ਹਾਂ ਨੇ ਚੁਰਾਸੀ ਦੇ ਦੰਗੇ ਕੀਤੇ, ਬਾਕੀ ਹੋਰ ਉਲਟੇ ਕੰਮ ਕੀਤੇ, ਉਹਨਾਂ ਦਾ ਜਾਂ ਇਹਨਾਂ ਦਾ? ਉਹ ਦੋਨੋਂ ਇੱਕ ਸਿੱਕੇ ਦੇ ਦੋ ਪਹਿਲੂ ਨੇ। ਉਹ ਜਿਹੜੇ ਪੁਰਾਣੇ ਇਹਨਾਂ ਦੇ ਨਾਲ ਦੇ ਬੰਦੇ ਸੀ, ਉਹੀ ਉਸ ਪਾਸੇ ਚਲੇ ਗਏ ਨੇ, ਉਹੀ ਇਸ ਪਾਸੇ ਆ ਗਏ ਨੇ। ਇਹਨਾਂ ਨੇ ਜਨਤਾ ਦਾ ਕਦੇ ਕੋਈ ਕੰਮ ਨਹੀਂ ਕੀਤਾ ਤੇ ਭ੍ਰਸ਼ਟਾਚਾਰ ਇੰਨਾ ਕਰਕੇ ਰੱਖਿਆ ਹੋਇਆ ਹੈ ਕਿ ਫਲਾਈਓਵਰ ਦੇ ਨੀਚੇ, ਇਹ ਥੱਲੇ ਤੁਸੀਂ ਜਾ ਕੇ ਵੇਖੋ, ਚਾਰੇ ਪਾਸੇ ਕੂੜੇ ਦੇ ਢੇਰ ਨੇ, ਚਾਰੇ ਪਾਸੇ ਕੂੜੇ ਦੇ ਢੇਰ ਨੇ। ਚਾਰੇ ਪਾਸੇ ਕੋਈ ਗੱਡੀ ਨਹੀਂ ਆਂਦੀ ਕੂੜਾ ਚੁੱਕਣ। ਚਾਰੇ ਪਾਸੇ ਜਿਹੜੀ ਇੱਥੇ ਜਨ ਔਸ਼ਧੀ ਕੇਂਦਰ ਹੋਣੇ ਚਾਹੀਦੇ ਸੀ, ਇੱਥੇ ਲੋਕਾਂ ਨੂੰ ਸਸਤੀ ਦਵਾਈਆਂ ਮਿਲਣੀ ਚਾਹੀਦੀਆਂ ਸਨ, ਮੈਨੂੰ ਇੱਕ ਦੁਕਾਨ ਨਹੀਂ ਵਿਖੀ ਹੈ। ਇਹ ਇੱਕ ਦੁਕਾਨ ਵੀ ਇੱਥੇ ਨਹੀਂ ਹੈ ਕਿ ਕਿਸੇ ਬੰਦੇ ਨੂੰ, ਕਿਸੇ ਗਰੀਬ ਬੰਦੇ ਨੂੰ ਜਾ ਕੇ ਦਵਾਈ ਮਿਲ ਜਾਏ। ਕਿਹੜੇ ਪਿੰਡਾਂ 'ਚ ਜਾ ਕੇ ਕਿਸੇ ਨੂੰ ਦਵਾਈ ਮਿਲ ਜਾਏ, ਉਹ ਦੁਕਾਨ ਨਹੀਂ ਦੇਖੀ। ਪਰ ਹਾਂ, ਉਹ ਕਰਤਾਰਪੁਰ ਕੋਰੀਡੋਰ, ਉਹ ਚੌੜੇ ਨੈਸ਼ਨਲ ਹਾਈਵੇਜ਼, ਉਹ ਤੁਹਾਡਾ ਜਿਹੜਾ ਲੁਧਿਆਣੇ ਦਾ ਜੈਮ ਲੱਗਦਾ ਸੀ, ਉਹ ਜੈਮ ਜੂਮ ਬੰਦ ਹੋ ਗਏ ਤੇ ਜਿਹੜੇ ਸੈਂਟਰਲ ਗਵਰਨਮੈਂਟ ਦੇ ਕੰਮ ਸੀ, ਉਹੀ ਕੰਮ ਹੋਏ ਨੇ। ਸਟੇਟ ਗਵਰਨਮੈਂਟ ਦਾ ਤਾਂ ਕੋਈ ਕੰਮ ਹੀ ਨਹੀਂ ਹੋਇਆ। ਤੇ ਇਸ ਕਰਕੇ ਮੈਂ ਬਾਰੀ-ਬਾਰੀ ਸਾਰਿਆਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਜਿਹੜਾ ਨਿਵਾਰਣ ਹੈ ਨਾ ਮੁਸੀਬਤਾਂ ਦਾ, ਉਹ ਨਿਵਾਰਣ ਮੋਦੀ ਸਰਕਾਰ 'ਚ ਹੀ ਹੈ। ਪਰ ਮੋਦੀ ਸਰਕਾਰ, ਮੋਦੀ ਜੀ ਤੇ ਆਪੇ ਆ ਕੇ ਤੇ ਲੋਕਲ ਬਾਡੀ ਦਾ ਇਲੈਕਸ਼ਨ ਨਹੀਂ ਲੜਨਾ ਨਾ, ਉਹ ਭਾਜਪਾ ਨੇ ਲੜਨਾ ਹੈ। ਉਹ ਭਾਜਪਾ ਨੇ ਜਿਹੜਾ ਲੋਕਲ ਬਾਡੀ ਦਾ ਇਲੈਕਸ਼ਨ ਲੜਨਾ, ਉਹਦੇ ਹੱਥ ਮਜ਼ਬੂਤ ਕਰਨ ਲਈ ਸੈਂਟਰਲ ਗਵਰਨਮੈਂਟ ਜੋ ਵੀ ਕਰ ਸਕਦੀ ਹੈ, ਉਹਨਾਂ ਨੂੰ ਟ੍ਰੇਨਿੰਗ ਦਾ, ਸਮਝਾਉਣ ਦਾ, ਦੱਸਣ ਦਾ, ਪ੍ਰੋਬਲਮ ਕਿੱਦਾਂ ਖਤਮ ਕਰਨੀ ਨੇ, ਉਹ ਸਾਡਾ ਮੇਅਰ ਬਣੇਗਾ ਤੇ ਉੱਥੇ ਕੰਮ ਹੋਏਗਾ। ਤੇ ਮੇਰੀ ਸਾਰੇ ਤੁਹਾਡੇ ਵੱਲੋਂ ਸਾਰਿਆਂ ਨੂੰ ਦਰਖਾਸਤ ਹੈ ਕਿ ਇਸ ਵਾਰੀ ਭਾਜਪਾ ਦਾ ਮੇਅਰ ਬਣਾਓ, ਭਾਜਪਾ ਦੇ ਸਾਰੇ ਕੈਂਡੀਡੇਟਸ ਨੂੰ ਜਿਤਾਓ, ਤਾਂ ਕਿ ਸੈਂਟਰਲ ਗਵਰਨਮੈਂਟ ਮਿਲ ਕੇ ਤੁਹਾਡੇ ਜਿਹੜੇ ਕੰਮ ਨੇ ਨਾ, ਜਿਹੜੇ ਰੁਕੇ ਹੋਏ ਕੰਮ ਨੇ, ਉਹਨਾਂ ਨੂੰ ਪੂਰਾ ਕਰ ਸਕੇ।
ਭਾਜਪਾ ਵਰਕਰਾਂ ਵੱਲੋਂ ਕੱਲ੍ਹ ਵੀ ਅਜਨਾਲਾ 'ਚ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਸਰਕਾਰ ਦੀ ਸ਼ਹਿ ਤੇ ਬਹੁਤ ਸਾਰੀਆਂ ਜਾਅਲੀ ਵੋਟਾਂ ਬਣਾ ਰਹੇ ਆ। ਉਸ ਨੂੰ ਲੈ ਕੇ ਬੋਨੀ ਅਜਨਾਲਾ ਜੀ ਵੱਲੋਂ ਵੀ ਪ੍ਰੈਸ ਵਾਰਤਾ ਕੀਤੀ ਗਈ ਸੀ। ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ? ਕਿਸ ਤਰੀਕੇ ਆਪਣੇ ਵਰਕਰਾਂ ਦਾ ਉੱਥੇ ਸਾਥ ਦਿੱਤਾ ਜਾ ਸਕਦਾ?
ਨਹੀਂ, ਵਰਕਰਾਂ ਦਾ ਸਾਥ ਵੀ ਦਿੱਤਾ ਜਾ ਸਕਦਾ ਹੈ।
ਦੇ ਹੀ ਰਹੇ ਨੇ, ਲੇਕਿਨ ਜਿਹੜੀ ਜਾਲੀ ਵੋਟਾਂ ਦਾ ਕੰਮ ਹੈ ਨਾ, ਇਹ ਸਟੇਟ ਐਡਮਿਨਿਸਟ੍ਰੇਸ਼ਨ ਦੇ ਹੱਥ 'ਚ ਹੁੰਦਾ ਹੈ। ਇਹ ਦਿੱਲੀ ਵੀ ਮੈਂ ਵੇਖਿਆ ਕਿ ਇਹ ਹੁਣ ਰੋਹਿੰਗਿਆ ਤੇ ਬਾਕੀ ਸਾਰੀ ਵੋਟਾਂ ਜਿਹੜੀ ਦਿੱਲੀ 'ਚ ਕੱਟ ਰਹੀ ਨੇ ਤੇ ਇਹ ਆ ਕੇ ਉਹਦਾ ਆਪੋਜੀਸ਼ਨ ਕਰ ਰਹੇ ਨੇ। ਹੁਣ ਮੈਨੂੰ ਦੱਸੋ, ਇੱਕ ਕਮਰੇ ਦਾ ਘਰ ਹੈ ਕਿਸੇ ਕੱਚੀ ਕਾਲਨੀ 'ਚ, ਕੱਚੀ ਕਾਲਨੀ ਦੇ ਇੱਕ ਕਮਰੇ ਦੇ ਘਰ 'ਚ ਢਾਈ ਸੌ ਵੋਟਾਂ ਨੇ। ਉਹ ਬੰਦੇ ਇੱਕ ਦੇ ਉੱਤੇ ਇੱਕ ਵੀ ਬਿਠਾ ਦਿਓ ਨਾ ਤੇ ਤਾਂ ਵੀ ਉਸ ਕਮਰੇ 'ਚ ਢਾਈ ਸੌ ਬੰਦੇ ਨਹੀਂ ਆ ਸਕਦੇ। ਇਹੋ ਜਿਹੇ ਕੰਮ ਇਹਨਾਂ ਨੇ ਕਰਕੇ ਰੱਖੇ ਹੋਏ ਨੇ। ਹੁਣ ਉਹ ਡਿਟੈਕਟ ਹੁੰਦੇ ਨੇ, ਪਤਾ ਚੱਲਦਾ ਕਿ ਇਹਨਾਂ ਨੇ ਇੰਨਾ ਵੱਡਾ ਫਰਜ਼ੀਵਾੜਾ ਕੀਤਾ ਤੇ ਇਹ ਫਰਜ਼ੀਵਾੜਾ ਜਿੱਥੇ ਇਹ ਪਾਰ 'ਚ ਰਹਿਣਗੇ ਉੱਥੇ ਕਰਨਗੇ। ਇਹਨਾਂ ਨੇ ਇੱਥੇ ਵੀ ਫਰਜ਼ੀਵਾੜਾ ਕੀਤਾ ਹੀ ਹੋਣਾ। ਮੇਰੀ ਸਾਰਿਆਂ ਤੋਂ ਰਿਕੁਐਸਟ ਹੈ ਕਿ ਮੁਸਤੈਦੀ ਨਾਲ ਉੱਥੇ ਖਲੋ, ਬੂਥਾਂ ਤੇ ਪੱਕੀ ਪਕੜ ਪਾਓ, ਕਿਉਂਕਿ ਬੂਥਾਂ ਦੇ ਜਿਹੜੇ ਬੰਦੇ ਖਲੋਤੇ ਨੇ ਉਹਨਾਂ ਨੂੰ ਪਤਾ ਹੈ ਕਿ ਸਾਡਾ ਬੰਦਾ ਕਿਹੜੇ ਪਾਸੇ ਰਹਿੰਦਾ ਹੈ, ਕਿਹੜੇ ਪਾਸੇ ਨਹੀਂ ਰਹਿੰਦਾ ਹੈ। ਜਿਹੜੀ ਫਰਜ਼ੀ ਵੋਟਾਂ ਬਣਾਉਣ ਦੀ ਤੇ ਉੱਥੇ ਵੋਟਾਂ ਪਵਾਉਣ ਦੀ ਗੱਲ ਕਰਨ ਤੇ ਸਾਡੀ ਬਾਕੀ ਐਡਮਿਨਿਸਟ੍ਰੇਸ਼ਨ ਦਾ ਸਾਥ ਲੈ ਕੇ, ਉਹ ਪੁਲਿਸ ਦਾ, ਬਾਕੀਆਂ ਦਾ, ਐਡਮਿਨਿਸਟ੍ਰੇਸ਼ਨ ਦਾ ਸਾਥ, ਪ੍ਰਸ਼ਾਸਨ ਦਾ ਸਾਥ ਲੈ ਕੇ ਉਹਨਾਂ ਨੂੰ ਰੋਕਣ, ਵੋਟਾਂ ਫਰਜ਼ੀ ਨਾ ਪਾਉਣ ਦਿਓ।
ਮੈਮ, ਨੋਮੀਨੇਸ਼ਨ ਦਾਖਲ ਕਰਾਉਣ ਵੇਲੇ ਉਸ ਤੋਂ ਬਾਅਦ ਜਿਹੜੇ ਨੋਮੀਨੇਸ਼ਨ ਕਾਫੀ ਜ਼ਿਆਦਾ ਜਿਹੜੇ ਰੱਦ ਕੀਤੇ ਗਏ ਇਹਨਾਂ ਨੇ, ਇਹ ਵੀ ਇੱਕ ਧੱਕੇਸ਼ਾਹੀ ਕੇਸ ਦੱਸੀ ਜਾਂਦੀ ਹੈ।
ਨਹੀਂ, ਧੱਕੇਸ਼ਾਹੀ ਤੇ ਚਾਰੇ ਪਾਸੇ ਹੈ। ਧੱਕੇਸ਼ਾਹੀ ਤੇ ਨੋਮੀਨੇਸ਼ਨ ਹੋਏ, ਕੰਮ ਹੋਏ, ਸੜਕਾਂ ਦੀ ਗੰਦਗੀ ਹੋਏ, ਪਾਣੀ ਗੰਦਾ ਹੋਏ, ਕੂੜੇ ਦੇ ਢੇਰ ਹੋਣ, ਸਕੂਲਾਂ 'ਚ ਬੱਚਿਆਂ ਨੂੰ ਕਿਤਾਬਾਂ ਨਾ ਮਿਲੀਆਂ ਹੋਣ, ਯੂਨੀਫਾਰਮ ਦੇ ਸਵੈਟਰ ਅੱਜ ਤਾਈਂ ਨਹੀਂ ਮਿਲੇ ਨੇ। ਇਹ ਧੱਕੇਸ਼ਾਹੀ ਤੇ ਚਾਰੇ ਪਾਸੇ। ਹੁਣ ਪਹਿਲੇ ਹਜ਼ਾਰ ਰੁਪਇਆ ਕਿਹਾ, ਹੁਣ ਗਿਆਰਾਂ ਸੌ ਕਹਿ ਦਿਓ, ਮੈਂ ਕਹਿੰਦੀ ਇੱਕੀ ਸੌ ਕਹਿ ਦਿਓ, ਕਹਿਣ 'ਚ ਕੀ ਜਾਂਦਾ, ਦੇਣਾ ਹੈ ਨਹੀਂ। ਮੈਂ ਤਾਂ ਕਹਿ ਰਹੀ ਹਾਂ ਗਿਆਰਾਂ ਸੌ ਕਾਹਦੇ ਲਈ ਕਹੇ, ਗਿਆਰਾਂ ਹਜ਼ਾਰ ਕਹਿ ਦਿੰਦੇ। ਕਹਿਣਾ ਹੀ ਹੈ ਨਾ, ਮੂੰਹ ਤੋਂ ਦੇਖੋ, ਜ਼ੁਬਾਨ ਤੋਂ ਕੱਢਣਾ ਹੀ ਹੈ, ਕੰਮ ਤੇਰਾ ਹੀ ਕਰਨਾ ਹੈ। ਆਪਾਂ ਜਿਹੜਾ ਹੈ, ਆਪਾਂ ਕਹਿੰਦੇ ਨੇ ਸੰਕਲਪ ਤੋਂ ਸਿੱਧੀ ਤਾਈਂ ਇੱਕ ਇੱਕ ਸ਼ਬਦ ਜਿਹੜਾ ਲਿਖਿਆ ਗਿਆ ਹੈ ਸੰਕਲਪ ਪੱਤਰ 'ਚ, ਉਹ ਅਸੀਂ ਪੂਰਾ ਕਰਕੇ ਦੇਣਗੇ। ਸਾਡਾ ਰਿਕਾਰਡ ਹੈ, ਇਤਿਹਾਸ ਹੈ ਕਿ ਆਪਾਂ ਜਿਹੜਾ ਕਹਿੰਦੇ ਨੇ ਉਹ ਕਰਦੇ ਨੇ। ਇਹਨਾਂ ਨੇ ਕਹਿਣਾ ਕੁਛ ਵੀ ਹੈ, ਉਹ ਜ਼ਬਾਨ ਬਿਨਾਂ ਹੱਡੀ ਦੀ ਹੈ, ਜੋ ਮਰਜ਼ੀ ਫਿਸਲ ਜਾਏਗੀ, ਕੁਛ ਵੀ ਕਹਿ ਦੇਗੀ, ਕੰਮ ਕਰਨੇ ਨਹੀਂ ਨੇ। ਹੁਣ ਤੁਸੀਂ ਵੇਖ ਲੈਣਾ, ਇਹ ਗਿਆਰਾਂ ਸੌ ਕਹੋ, ਗਿਆਰਾਂ ਹਜ਼ਾਰ ਕਹਿ ਦਿਓ, ਕੁਛ ਨਹੀਂ ਪੱਲੇ ਨਹੀਂ ਪੈਣਾ, ਕਿਉਂਕਿ ਕੁਛ ਕਰਨਾ ਹੀ ਨਹੀਂ। ਉਹ ਯਮੁਨਾ ਸਾਫ਼ ਕਰਨ ਆਇਆ ਸੀ ਨਾ, ਇਹਦਾ ਜਿਹੜਾ ਵੱਡਾ ਹੈ ਦਿੱਲੀ ਬੈਠਿਆ ਹੋਇਆ, ਯਮੁਨਾ ਸਾਫ਼ ਹੋ ਗਈ ਹੈ। ਉੱਥੇ ਇਹਨੇ ਕਿਹਾ ਸੀ ਕਿ ਮੈਂ ਡੁਬਕੀ ਮਾਰਾਂਗਾ ਉਹ ਪਾਣੀ 'ਚ ਜਿੱਥੇ ਯਮੁਨਾ ਸਾਫ਼ ਹੋਏਗੀ। ਮੈਂ ਕਿਹਾ ਹੁਣ ਡੁਬਕੀ ਨਹੀਂ, ਲੋਕਾਂ ਨੇ ਸੁੱਟ ਕੇ ਆਉਣਾ ਤੈਨੂੰ। ਮੈਂ ਕਿਹਾ ਇੱਥੇ ਚਾਰੇ ਪਾਸੇ ਦੇਖੋ, ਜਿਹੜਾ ਇਹਨਾਂ ਨੇ ਗੰਦਗੀ ਪਾਈ ਹੋਈ ਹੈ ਨਾ, ਉਹ ਗੰਦਗੀ ਸਾਨੂੰ ਚਲਦੇ ਹੋਏ ਬੰਦੇ ਨੂੰ ਦਿਸ ਰਿਹਾ ਕਿ ਕੂੜਾ ਚੁੱਕਣ ਵਾਲੇ ਕੋਈ ਬੰਦੇ ਹੀ ਨਹੀਂ ਨੇ, ਕੋਈ ਗੱਡੀ ਨਹੀਂ ਆ ਰਹੀ। ਤੁਸੀਂ ਜਿਹੜੇ ਮੈਨੇਜਮੈਂਟ ਜਿਹਨੂੰ ਕਹਿੰਦੇ ਨੇ, ਮੈਨੇਜਮੈਂਟ ਹੀ ਤੁਸੀਂ ਮਿਸ ਗਵਰਨੈਂਸ ਕਰਕੇ ਰੱਖਿਆ ਤੇ ਪੰਜਾਬ ਦੀ ਜਿਹੜੀ ਹਾਲਤ ਵਿਗਾੜਨ ਦਾ ਕੰਮ ਕੀਤਾ ਹੈ, ਉਹ ਵੀ ਤੁਹਾਡੇ ਸਾਹਮਣੇ। ਉਹ ਬਚਪਨ 'ਚ ਅਸੀਂ ਸੁਣਦੇ ਸੀ ਦਾਦਾ ਲਈ ਜ਼ਮੀਨ, ਹੁਣ ਆਪਾਂ ਸੁਣਦੇ ਨੇ ਦਾਦਾ ਖਾਓ ਤੇ ਪੋਤਾ ਭਰੇ। ਅੱਜ ਜਿੰਨੇ ਵੀ ਸਰਕਾਰ ਹੈ, ਉਹ ਕਰਜ਼ੇ ਲੈ ਲੈ ਕੇ ਜਿਹੜੇ ਕੰਮ ਕਰ ਰਹੀ ਹੈ, ਉਹ ਸਾਡੀ ਆਉਣ ਵਾਲੀ ਦੋ ਤਿੰਨ ਪੀੜ੍ਹੀ ਨੇ ਭਰਨੇ ਪੈਣਗੇ। ਫ੍ਰੀ 'ਚ ਕੁਝ ਵੀ ਨਹੀਂ ਹੈ ਜੀ। ਤੁਸੀਂ ਜਿੱਥੋਂ ਉਧਾਰ ਲਓਗੇ, ਉਹਨੂੰ ਅਗਲੀ ਅਗਲੀ ਜਨਰੇਸ਼ਨ ਅਗਲੀ ਜਨਰੇਸ਼ਨ ਨੇ ਪੂਰਾ ਕਰਨਾ ਹੈ। ਘਰਾਂ ਜਾਓ ਤੇ ਦਾਦਾ ਕਹਿੰਦਾ, ਇਹ ਮਕਾਨ ਬਣਾ ਦਿਓ, ਮੇਰੀ ਆਉਣ ਵਾਲੀ ਪੀੜ੍ਹੀ ਨੂੰ ਜਾਏਗਾ, ਇਹ ਸੁਗਾਤ ਹੈ ਮੇਰੀ। ਹੁਣ ਉਹ ਤੁਸੀਂ ਮਕਾਨ ਆਪਣਾ ਬਣਾਓਗੇ ਤੇ ਜਿਹੜੀ ਸੜਕ, ਬਿਜਲੀ, ਪਾਣੀ ਦੇ ਬਿੱਲ ਨੇ ਨਾ, ਉਹ ਤੁਹਾਡੇ ਪੋਤਿਆਂ ਨੇ ਪੋਤਿਆਂ ਨੇ ਭਰਨੇ ਨੇ। ਇਹ ਇਹ ਹਾਲਤ ਇਹਨਾਂ ਨੇ ਪੰਜਾਬ ਦੀ ਕਰਤੀ ਹੈ।
ਮੈਮ, ਕਿਸਾਨ ਵੀ ਧਰਨੇ ਤੇ ਬੈਠੇ ਹੋਏ, ਉਹਦੇ ਬਾਰੇ ਕੀ ਕਹੋਗੇ? ਅੱਜ ਤਿੰਨ ਘੰਟੇ ਲਈ ਰੇਲਾਂ ਵੀ ਜਾਮ ਕੀਤੀਆਂ ਗਈਆਂ।
ਮੈਂ ਉਹਦੇ 'ਚ ਕੁਝ ਨਹੀਂ ਕਹਿਣਾ ਚਾਹੁੰਦੀ, ਕਿਉਂਕਿ ਮੈਨੂੰ ਲੱਗਦਾ ਹੈ ਕਿ ਉਹਨਾਂ ਦੀ ਜਿਹੜੀ ਮੁਸ਼ਕਲਾਂ ਨੇ ਜਿਹੜੀ ਮੁਸ਼ਕਲਾਂ ਨੇ ਉਹ ਸਟੇਟ ਗਵਰਨਮੈਂਟ ਨੇ ਸਿੱਧੀ ਕਰਨੀ ਨੇ। ਸਾਢੇ ਤਿੰਨ ਹਜ਼ਾਰ ਰੁਪਈਆ ਐਮ ਐਸ ਪੀ ਦਾ ਹਰਿਆਣਾ ਦੇ ਰਿਹਾ, ਪੰਜਾਬ ਕਾਹਦੇ ਲਈ ਨਹੀਂ ਦਿੰਦਾ? ਕਹੋ ਪੰਜਾਬ ਨੂੰ ਦੇ ਦੇ।
ਲੇਕਿਨ ਪੰਜਾਬ ਸਰਕਾਰ ਤੁਹਾਡੇ ਤੇ ਅਗਰੈਸਿਵ ਹੈ ਜੋ ਕਹਿੰਦੀ ਕੇਂਦਰ ਸਰਕਾਰ ਨੇ।
ਬਾਜਰੇ ਦਾ ਦੇਖ, ਅਗਰੈਸਿਵ ਹੋਣ ਦਾ ਕੀ ਹੈ ਯਾਰ? ਤੁਸੀਂ ਅਗਰੈਸਿਵ ਹੋਣ ਦਿਓ। ਜਿਨ੍ਹਾਂ ਨੇ ਕੰਮ ਨਹੀਂ ਕਰਨਾ, ਉਹਨਾਂ ਤੋਂ ਅੱਜ ਦੇਖੋ, ਸਰਕਾਰ 'ਚ ਜਿਹੜਾ ਬੰਦਾ ਰਿਹਾ ਹੈ, ਉਹਨੂੰ ਹਿਸਾਬ ਦੇਣਾ, ਉਹਨੂੰ ਆਪਣਾ ਰਿਪੋਰਟ ਕਾਰਡ ਦੇਣਾ।
ਜੀ।
ਇਹਨਾਂ ਤੋਂ ਬੋਲੋ, ਇਹਨਾਂ ਤੋਂ ਆਪਾਂ ਸਾਰਿਆਂ ਨੇ ਮਿਲ ਕੇ ਇੱਕੋ ਗੱਲ ਕਰਨੀ ਹੈ ਕਿ ਹੁਣ ਕਿਹਨੇ ਕੀ ਕੀਤਾ, ਕੀ ਕੀਤਾ, ਛੱਡ ਦਿਓ ਨਾ। ਇਲੈਕਸ਼ਨ ਲੋਕਲ ਬਾਡੀ ਦਾ ਹੈ, ਤੁਸੀਂ ਲੋਕਲ ਬਾਡੀ 'ਚ ਕਿੰਨਾ ਕੰਮ ਕੀਤਾ, ਉਹਦਾ ਹਿਸਾਬ ਸਾਨੂੰ ਦੇ ਦਿਓ। ਰਿਪੋਰਟ ਕਾਰਡ ਤੁਹਾਡਾ ਚਾਹੀਦਾ ਹੈ, ਕਿਉਂਕਿ ਸਰਕਾਰ ਤੁਸੀਂ ਰਹੇ ਹੋ। ਜਿਹੜਾ ਬੰਦਾ ਨਹੀਂ ਰਿਹਾ, ਉਹਦਾ ਰਿਪੋਰਟ ਕਾਰਡ ਕਾਹਦੇ ਲਈ? ਉਹਨੂੰ ਮੌਕਾ ਮਿਲੇਗਾ ਤਾਂ ਰਿਪੋਰਟ ਕਾਰਡ ਦੇਗਾ ਨਾ। ਜਿਨ੍ਹਾਂ ਨੇ ਕੰਮ, ਤੁਸੀਂ ਕੰਮ ਦਾ ਵਾਅਦਾ ਕੀਤਾ ਸੀ, ਅੱਜ ਸਾਨੂੰ ਦਿਸਦਾ ਕਿ ਤੁਸੀਂ ਵਾਅਦਾ ਖਿਲਾਫਤ ਕੀਤੀ ਹੈ, ਕਿਸੇ ਦਾ ਕੋਈ ਧੇਲੇ ਦਾ ਕੰਮ ਨਹੀਂ ਕੀਤਾ, ਤੇ ਹੁਣ ਤੁਸੀਂ ਰਿਪੋਰਟ ਕਾਰਡ ਦਿਓ। ਰਿਪੋਰਟ ਤੁਹਾਡੀ ਪੁੱਛਣੀ ਹੈ, ਭਟਕਾਉਣ ਦਾ ਕੋਸ਼ਿਸ਼ ਨਾ ਕਰੋ, ਇਹਨੇ ਨਹੀਂ ਕੀਤਾ, ਉਹਨੇ ਨਹੀਂ ਕੀਤਾ। ਮੈਂ ਕਿਤੇ ਜਾਂਦੀ ਹਾਂ, ਕੋਈ ਕਹੇ ਉਹ ਉਸ ਕਰਕੇ ਨਹੀਂ ਹੋਇਆ, ਉਹ ਉਹ ਨਹੀਂ ਕਰ ਰਿਹਾ। ਮੈਂ ਕਿਹਾ ਬਹਾਨੇਬਾਜ਼ੀ ਬੰਦ ਕਰੋ ਨਾ, ਦੱਸੋ ਤੁਸੀਂ ਕੀ ਕੀਤਾ, ਉਹ ਦੱਸ ਦਿਓ ਮੈਨੂੰ। ਅੱਜ ਪੰਜਾਬ ਦੀ ਸਾਡੀ ਸਾਰੀ ਕੌਮ ਨੂੰ ਇਕੱਠੇ ਹੋ ਕੇ ਪੁੱਛਣਾ ਹੈ ਕਿ ਤੁਹਾਨੂੰ ਅਸੀਂ ਸਰਕਾਰ 'ਚ ਬਿਠਾਇਆ, ਤੁਸੀਂ ਦੱਸੋ ਤੁਸੀਂ ਕੀ ਕੀਤਾ।
ਲੇਕਿਨ ਮੈਮ, ਜਿਹੜਾ ਫਾਰਮਰ ਹੈ ਇਸ ਟਾਈਮ ਬਹੁਤ ਜ਼ਿਆਦਾ ਉਹਨਾਂ ਦਾ ਪ੍ਰੋਬਲਮ ਹੈ।
ਅੱਜ ਬੇਟਾ, ਮੇਰੀ ਗੱਲ ਸੁਣ, ਮੇਰੀ ਗੱਲ
ਡੱਲੇਵਾਲ ਸਾਹਿਬ ਦੀ ਕਹਿ ਦਿੱਤਾ ਗਿਆ ਕਿ ਕੈਂਸਰ ਤੱਕ ਉਹ ਪਹੁੰਚ ਚੁੱਕੇ ਨੇ। ਕਿ ਲੱਗਦਾ ਕਿ ਉਹਨਾਂ ਦੀ ਡੈਥ ਅਗਰ ਹੁੰਦੀ ਤੇ ਜਾਂ ਕੋਈ ਇਸ ਤਰ੍ਹਾਂ ਦੀ ਕਲੋਜ਼ ਹੋ ਜਾਂਦਾ, ਕੋਈ ਪ੍ਰੋਬਲਮ ਹੋ ਸਕਦੀ ਬੀਜੇਪੀ ਨੂੰ, ਕਿਉਂਕਿ ਲਗਾਤਾਰ ਪ੍ਰੋਟੈਸਟ ਕਰ ਰਹੀ ਹੈ ਬੀਜੇਪੀ ਦੇ ਖਿਲਾਫ।
ਦੇਖੋ, ਮੇਰੀ ਗੱਲ ਸੁਣੋ, ਰੱਬ ਸਾਰਿਆਂ ਨੂੰ ਲੰਬੀ ਉਮਰ ਦੇ, ਰੱਬ ਸਾਰਿਆਂ ਦੇ ਘਰ ਪਰਿਵਾਰ ਨੂੰ ਠੀਕ ਰੱਖੇ, ਇਹ ਤੇ ਮੈਂ ਈਸ਼ਵਰ ਤੋਂ ਪ੍ਰਾਰਥਨਾ ਕਰਦੀ ਹਾਂ। ਬਾਕੀ ਜਿਹੜੀ ਰਾਜਨੀਤੀ ਹੈ, ਪੋਲਿਟਿਕਸ ਹੈ, ਉਹ ਚੱਲਦੀ ਰਹੇਗੀ। ਉਹ ਤੇ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ, ਕਿਉਂਕਿ ਇਲੈਕਸ਼ਨ ਜਿਹੜੇ ਨੇ ਨਾ, ਉਹ ਲੋਕਲ ਇਲੈਕਸ਼ਨ ਨੇ, ਮਿਊਨਿਸਪੈਲਿਟੀ ਦੇ ਇਲੈਕਸ਼ਨ ਨੇ, ਜਿੱਥੇ aam admi party ਦੀ ਸਰਕਾਰ ਰਹਿ ਚੁੱਕੀ ਹੈ। ਅੱਜ ਮੈਨੂੰ ਇਹ ਦੱਸ ਦਿਓ, ਕੂੜੇ ਦੇ ਢੇਰ ਕਾਹਦੇ ਲਈ ਨਹੀਂ ਹਟਾਏ?
ਅੱਜ ਮੈਨੂੰ ਦੱਸੋ ਕਾਹਦੇ ਲਈ ਤੁਹਾਡੀ ਗੱਡੀਆਂ ਨਹੀਂ ਆਉਂਦੀਆਂ? ਅੱਜ ਮੈਨੂੰ ਦੱਸੋ ਕਾਹਦੇ ਲਈ ਤੁਹਾਡੇ ਹਸਪਤਾਲਾਂ ਦਵਾਈਆਂ ਨਹੀਂ ਮਿਲਦੀਆਂ? ਅੱਜ ਮੈਨੂੰ ਦੱਸੋ ਬੱਚਿਆਂ ਦੇ ਇੰਨੀ ਠੰਡ ਆ ਗਈ ਹੈ, ਬੱਚਿਆਂ ਨੂੰ ਅੱਜ ਤਾਈਂ ਸਵੈਟਰ ਕਾਹਦੇ ਲਈ ਨਹੀਂ ਮਿਲੇ? ਉਹ ਪੈਸੇ ਕਿੱਥੇ ਗਏ ਨੇ? ਅੱਜ ਮੈਨੂੰ ਦੱਸੋ ਨੋ ਆਬਜੈਕਸ਼ਨ ਸਰਟੀਫਿਕੇਟ, ਨਕਸ਼ਾ ਪਾਸ ਕਰਾਉਣ ਦੀ ਇਹਨਾਂ ਭ੍ਰਸ਼ਟਾਚਾਰ ਸਾਨੂੰ ਪੈਸੇ ਵੱਧ ਵੱਧ ਕਰਕੇ ਕਾਹਦੇ ਲਈ ਦੇਣੇ ਪੈਂਦੇ ਨੇ ਤੇ ਸਾਡੇ ਕੰਮ ਨਹੀਂ ਹੁੰਦੇ? ਅੱਜ ਤੁਹਾਡਾ ਜਵਾਬ ਦਾ ਕੰਮ ਹੈ। ਅੱਜ ਦੱਸ ਦਿਓ, ਇੱਥੇ ਜਿਹੜੇ ਟ੍ਰੈਫਿਕ ਜੈਮ ਲੱਗ ਰਹੇ ਨੇ, ਉਹ ਸੜਕਾਂ ਟੁੱਟੀਆਂ ਹੋਈਆਂ ਨੇ, ਪਾਣੀ ਤੇ ਸੀਵਰ ਦਾ ਪਾਣੀ ਕਾਹਦੇ ਲਈ ਮਿਕਸ ਹੋ ਕੇ ਆ ਰਿਹਾ? ਪਾਣੀ ਦੀ ਸਮੱਸਿਆ ਤੁਸੀਂ ਕਦੋਂ ਠੀਕ ਕਰੋਗੇ? ਅੱਜ ਸਵਾਲ ਉਹਨਾਂ ਤੋਂ ਪੁੱਛਣ ਦਾ ਟਾਈਮ ਹੈ, ਬਾਕੀ ਕੋਈ ਹੋਰ ਗੱਲ ਨਹੀਂ। ਸਬਜੈਕਟ ਨੂੰ ਡਾਇਵਰਟ ਹੀ ਨਹੀਂ ਕਰਨਾ। ਸਬਜੈਕਟ ਅੱਜ ਦਾ ਜਿਹੜਾ ਸਬਜੈਕਟ ਹੈ ਉਹ ਮਿਊਨਿਸਪੈਲਿਟੀ ਦੇ ਇਲੈਕਸ਼ਨ ਨੇ।
ਮੈਮ, ਲਾਸਟ ਟਾਈਮ ਜਦੋਂ ਬੀਜੇਪੀ ਦੇ ਮੇਅਰ ਬਣੇ ਸੀਗੇ, ਉਸ ਟਾਈਮ ਤੇ ਅਕਾਲੀ ਦਲ ਦਾ ਸਮਝੌਤਾ ਸੀਗਾ। ਕੀ ਇਨ ਫਿਊਚਰ ਕੋਈ ਪਲੈਨਿੰਗ ਹੈ ਕਿ ਅਕਾਲੀ ਦਲ ਦੇ ਨਾਲ ਤੁਹਾਡਾ ਕੋਲੈਬੋਰੇਸ਼ਨ ਤਾਂ ਕਿ ਮੇਅਰ ਬਣ ਸਕੇ? ਕਿਉਂਕਿ ਜੀ,
ਮੇਰੀ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਇਹੋ ਜਿਹੀ ਕੋਈ ਚੀਜ਼ ਹੁੰਦੀ ਤੇ ਤੁਹਾਨੂੰ ਦੱਸ ਹੀ ਦਿੰਦੇ, ਇਹ ਛੁਪਣ ਵਾਲੀ ਚੀਜ਼ਾਂ ਤੇ ਹੈ ਨਹੀਂ। ਅੱਜ ਤਾਈਂ ਇਹੋ ਜਿਹੀ ਕੋਈ ਚੀਜ਼ ਨਹੀਂ ਹੈ। ਜਦੋਂ ਕੁਝ ਵੀ ਹੋਏਗਾ, ਕੋਈ ਵੀ ਹੋਏਗਾ, ਤੁਹਾਨੂੰ ਪਹਿਲਾਂ ਦੱਸ ਦਿਆਂਗੇ।
thank you so much.
Thank you. ਨਮਸਤੇ ਸਾਰਿਆਂ ਨੂੰ। ਮੈਂ ਬੜੇ ਚਿਰ ਬੜੀ ਵਾਰੀ ਅੰਮ੍ਰਿਤਸਰ ਆਉਂਦੀ ਰਹੀ ਹਾਂ ਤੇ ਹੁਣ ਹਾਲਤ ਜਿਹੜੀ ਹੈ ਪਹਿਲਾਂ ਤੋਂ ਖਰਾਬ ਤੇ ਖਰਾਬ ਹੋਰ ਖਰਾਬ ਦਿਸ ਰਹੀ ਹੈ। ਇੱਥੇ ਚਲਦੇ ਚਲਦੇ, ਤੁਰਦੇ ਤੁਰਦੇ ਇੰਨੇ ਕੂੜੇ ਦੇ ਢੇਰ ਲਾਏ ਹੋਏ ਨੇ। ਮੈਂ ਜਦੋਂ ਲੋਕਾਂ ਤੋਂ ਪੁੱਛਿਆ, ਮੈਂ ਕਿਹਾ ਇੰਨੇ ਢੇਰ ਕਾਹਦੇ ਲਈ ਨੇ? ਕਹਿੰਦੇ ਨੇ ਗੱਡੀ ਨਹੀਂ ਆਉਂਦੀ ਜੀ, ਜਿਹੜੀ ਤੁਹਾਡੇ ਵੇਲੇ ਗੱਡੀ ਆਉਂਦੀ ਸੀ ਕੂੜਾ ਚੁੱਕਣ ਲਈ ਹਰ ਗਲੀ 'ਚ, ਉਹ ਗੱਡੀ ਆਉਣੀ ਬੰਦ ਹੋ ਗਈ ਹੈ। ਇਹ ਜਿਹੜਾ ਚੁਣਾਵ ਹੈ, ਇਹ ਚੁਣਾਵ ਮਿਊਨਿਸਪਲ ਬਾਡੀ ਦਾ, ਲੋਕਲ ਬਾਡੀ ਦਾ ਇਲੈਕਸ਼ਨ ਹੈ। ਲੋਕਲ ਬਾਡੀ ਦੇ ਇਲੈਕਸ਼ਨ, ਜਿਹੜੇ ਲੋਕਲ ਬਾਡੀ ਦੇ ਕੰਮ ਨੇ ਉਹ ਹੁੰਦੇ ਹੋਏ ਮੈਨੂੰ ਦਿਸ ਨਹੀਂ ਰਹੇ। ਜਿਹੜੀ aam admi party ਦੀ ਸਰਕਾਰ ਬਣਾਈ ਹੈ ਆਪਾਂ ਪੰਜਾਬੀਆਂ ਨੇ ਮਿਲ ਕੇ, ਉਹ ਸਰਕਾਰ ਨੇ ਆਪਣੇ ਜਿੰਨੇ ਵਾਅਦੇ ਸੀ ਉਹ ਵਾਅਦਾ ਫਰੋਸ਼ੀ ਕੀਤੀ ਹੈ, ਵਾਅਦਾ ਖਫਾਈ ਕੀਤੀ ਹੈ। ਕਿਤੇ ਕਿਸੇ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ। ਹਜ਼ਾਰ ਰੁਪਏ ਹਰ ਮਹਿਲਾ ਨੂੰ ਦੇਣ ਦਾ ਕੰਮ ਕਰਨ ਲਈ ਕਿਹਾ ਸੀ। ਮੈਂ ਤੁਰਦੇ ਤੁਰਦੇ ਬਹੁਤਾਂ ਨੂੰ ਪੁੱਛਿਆ, ਮੈਂ ਕਿਹਾ ਕੋਈ ਇੱਕ ਮੈਨੂੰ ਇਹੋ ਜਿਹੀ ਔਰਤਾਂ ਮਿਲਾਓ ਜਿਨ੍ਹਾਂ ਨੂੰ ਹਜ਼ਾਰ ਰੁਪਏ ਉਹਨਾਂ ਦੇ ਬੈਂਕ ਅਕਾਊਂਟ 'ਚ ਆਏ ਨੇ। ਇਹੋ ਜਿਹਾ ਕੋਈ ਬੰਦਾ ਨਹੀਂ ਮਿਲਿਆ। ਲੋਕਾਂ ਤੋਂ ਗੱਲ ਕੀਤੀ ਤੇ ਉਹਨਾਂ ਨੇ ਇੱਕੋ ਗੱਲ ਕਹੀ ਕਿ ਜਿਹੜਾ ਪਾਣੀ ਪੀਣ ਦਾ ਹੈ ਤੇ ਸੀਵਰ ਦਾ ਹੈ ਉਹ ਮਿਕਸ ਹੋ ਕੇ ਨਾਲੀਆਂ 'ਚ ਆ ਰਿਹਾ ਹੈ। ਨਾਲੀ ਦਾ ਪਾਣੀ ਤੇ ਨਲ ਦਾ ਪਾਣੀ ਫਰਕ ਹੀ ਨਹੀਂ ਪਤਾ ਚੱਲ ਰਿਹਾ, ਇੰਨੀ ਬੋ ਮਾਰ ਰਿਹਾ। ਤੇ ਇਹੋ ਜਿਹੇ ਪਾਣੀ ਸੀਵਰ ਦੀ ਜਿਹੜੀ ਇੱਥੇ ਕਮੀ ਦਿਸਦੀ ਹੈ, ਪਹਿਲਾਂ ਸੀਵਰ ਨਹੀਂ, ਜਿਹੜੇ ਈਸਟਰਨ ਪਾਰਟ 'ਚ ਨੇ, ਪਿੰਡਾਂ 'ਚ ਨੇ, ਉੱਥੇ ਕੋਈ ਪਾਣੀ ਦੀ ਤੇ ਸੀਵਰ ਦੀ ਵਿਵਸਥਾ ਨਹੀਂ ਹੈ। ਅੱਜ ਵੀ ਖੁੱਲ੍ਹੇ ਨਾਲੇ ਤੁਰ ਰਹੇ ਨੇ, ਉਹ ਨਾਲਿਆਂ ਦਾ ਕੋਈ ਕੰਮ ਨਹੀਂ ਹੋਇਆ। ਭਗਤਾਂ ਵਾਲਾ ਦੇ ਤੇ ਚੱਬਲ ਦਾ ਉਹ ਕੂੜੇ ਦੇ ਢੇਰ ਬਣੇ ਹੋਏ ਨੇ। ਜਿੰਨਾ ਫਲਾਈਓਵਰ ਤੇ ਬਾਕੀ ਕੰਮ ਅਸੀਂ ਸ਼ੁਰੂ ਕੀਤਾ ਸੀ, ਉਹ ਅੱਜ ਵੀ ਬੰਦ ਪਿਆ ਹੈ। ਨੌ ਸੌ ਕਰੋੜ ਤੋਂ ਵੱਧ ਪੈਸਾ ਸੈਂਟਰਲ ਗਵਰਨਮੈਂਟ ਨੇ ਭੇਜਿਆ ਹੈ ਸਮਾਰਟ ਸਿਟੀ ਲਈ ਅੰਮ੍ਰਿਤਸਰ ਦਾ। ਉਹ ਪੈਸਾ ਇਹਨਾਂ ਨੇ ਕਿੱਥੇ ਖਾਇਆ, ਕਿੱਥੇ ਲਾਇਆ, ਉਹ ਮੈਨੂੰ ਦਿਸਦਾ ਨਹੀਂ ਹੈ। ਲਾਇਆ ਹੋਇਆ ਤੇ ਕਿਤੇ ਵੀ ਨਹੀਂ ਦਿਸਦਾ। ਹਸਪਤਾਲਾਂ ਦੀ ਹਾਲਤ ਵੀ ਖਰਾਬ ਹੈ। ਜਿਹੜੀ ਆਮ ਜਨਤਾ, ਜਿਹੜੀ ਬਿਮਾਰੀ ਸ਼ਮਾਰੀ ਦੇ ਹਰ ਘਰ 'ਚ ਕੋਈ ਨਾ ਕੁਝ ਰਹਿੰਦਾ ਹੀ ਹੈ, ਉਹ ਬੰਦੇ ਨੂੰ ਜਾਣ ਲਈ ਕੋਈ ਕੰਮ ਨਹੀਂ ਹੋ ਰਿਹਾ। ਨਾਨ ਟਰਾਂਸਪੇਰੈਂਟ ਤਰੀਕੇ ਨਾਲ ਕੰਮ ਹੋ ਰਿਹਾ ਹੈ। ਜਿਹੜੇ ਲੋਕਾਂ ਨੂੰ ਨੋ ਆਬਜੈਕਸ਼ਨ ਸਰਟੀਫਿਕੇਟ ਚਾਹੀਦੇ ਨੇ ਮਕਾਨ ਬਣਾਉਣ ਲਈ, ਨਕਸ਼ੇ ਪਾਸ ਕਰਨ ਲਈ, ਉੱਥੇ ਵੀ ਬੇਈਮਾਨੀ ਦਾ ਅੱਡਾ ਬਣਿਆ ਹੋਇਆ ਹੈ। ਰਿਸ਼ਵਤਖੋਰੀ, ਬੇਈਮਾਨੀ, ਕੰਮ ਨਹੀਂ ਕਰਨਾ, ਨਿਕੰਮਾਪਨ, ਚਾਰੇ ਪਾਸੇ ਜਿਹੜੀ ਹੈ ਅਵਿਵਸਥਾ ਦਿਸ ਰਹੀ ਹੈ। ਉਹ ਅਵਿਵਸਥਾ ਦਾ ਜਿਹੜਾ ਕਾਰਨ ਹੈ, ਉਹ ਕਾਰਨ ਕਿਤੇ ਨਾ ਕਿਤੇ ਮਿਸ ਗਵਰਨੈਂਸ, ਜਿਹੜਾ ਦੁਰਵਿਵਹਾਰ ਤੇ ਦੁਰਸ਼ਾਸਨ ਜਿਹੜਾ ਹੈ, ਉਹ ਦਿਸਦਾ ਹੈ। ਇਹ ਮੰਦਰ ਤੇ ਹਰਮੰਦਰ ਸਾਹਿਬ ਦੀ ਪਵਿੱਤਰ ਭੂਮੀ ਹੈ, ਇਹ ਭੂਮੀ ਦੁਰਗਿਆਣਾ ਮੰਦਿਰ ਦੀ ਪਵਿੱਤਰ ਭੂਮੀ ਹੈ। ਇੱਥੇ ਸਾਡੇ ਪੁਰਖਿਆਂ ਨੇ ਬਹੁਤ ਤਪੱਸਿਆ ਕਰਕੇ ਇਹ ਜ਼ਮੀਨ ਨੂੰ ਸਾਧਿਆ ਹੈ, ਲੇਕਿਨ ਜਿਹੜੇ ਗਲਤ ਹੱਥਾਂ ਜਾਣ ਕਰਕੇ ਅੱਜ ਸਾਡੇ ਬੱਚੇ ਡਰੱਗ ਐਡਿਕਸ਼ਨ ਦੇ ਨਸ਼ੇ ਦੀ ਲਤ 'ਚ ਆਏ ਹੋਏ ਨੇ। ਨਿਕੰਮਾਪਨ ਚਾਰੇ ਪਾਸੇ ਦਿਸਦਾ ਹੈ, ਪੁਲਿਸ ਦਾ ਕੰਮ ਨਹੀਂ ਦਿਸਦਾ। ਤੇ ਸਿਕਿਉਰਿਟੀ ਵਧਾਉਣ ਲਈ, ਸੁਰੱਖਿਆ ਦਾ ਮਾਹੌਲ ਪੈਦਾ ਕਰਨ ਲਈ ਅਸੀਂ ਸੀ ਸੀ ਟੀ ਵੀ ਕੈਮਰੇ, ਵਾਈਫਾਈ, ਬੱਚਿਆਂ ਦੀ ਪੜ੍ਹਾਈ ਲਿਖਾਈ 'ਚ ਵੀ ਮਦਦ ਮਿਲੇ, ਉਹ ਕਵਰੇਜ ਦਾ ਕੰਮ ਕਰਨਗੇ। ਸਫਾਈ ਦਾ ਕੰਮ ਕਰਨਾ, ਪਾਣੀ ਦਾ ਕੰਮ ਕਰਨਾ, ਜਿਹੜੀ ਸਮੱਸਿਆਵਾਂ ਨੇ ਲੋਕਾਂ ਦੀ, ਉੱਥੇ ਭ੍ਰਸ਼ਟਾਚਾਰ ਘੱਟ ਹੋਏ ਤੇ ਟਰਾਂਸਪੇਰੈਂਟ ਤਰੀਕੇ ਨਾਲ ਗਵਰਨੈਂਸ ਚੱਲੇ। ਜਿਹੜਾ ਹਰ ਨੋ ਆਬਜੈਕਸ਼ਨ ਸਰਟੀਫਿਕੇਟ ਦੇ ਪੈਸੇ ਲੋਕਾਂ ਨੂੰ ਦੇਣੇ ਪੈਂਦੇ ਨੇ, ਉਹ ਨਾ ਦੇਣੇ ਪੈਣ। ਤੇ ਡਿਜੀਟਲ ਟਰਾਂਸਫਰਮੇਸ਼ਨ ਜਿਹਨੂੰ ਕਹਿੰਦੇ ਨੇ ਕਿ ਡਿਜੀਟਲ ਤਰੀਕੇ ਨਾਲ ਪੈਸਾ ਤੇ ਬਾਕੀ ਕੰਮ ਲੈਣ ਦੇਣ ਦਾ ਹੋਏ, ਤਾਂ ਕਿ ਸਾਰਿਆਂ ਦਾ ਰਿਕਾਰਡ ਮੇਨਟੇਨ ਕਰਨ ਲਈ ਕਿਸੇ ਨੂੰ ਕੋਈ ਪ੍ਰੋਬਲਮ ਵੀ ਨਾ ਹੋਏ ਔਰ ਸਾਰਿਆਂ ਨੂੰ ਰੇਟ ਵੀ ਪਤਾ ਹੋਣ ਕਿ ਨਕਸ਼ਾ ਪਾਸ ਕਰਾਉਂਦੇ ਇੰਨੇ ਪੈਸੇ ਲੱਗਣੇ ਨੇ, ਸੜਕਾਂ ਦੇ ਪੈਸੇ ਕਿੱਥੇ ਗਏ ਉਹ ਸਾਰਿਆਂ ਨੂੰ ਪਤਾ ਚੱਲੇ, ਜਿਹੜਾ ਐਮ ਐਲ ਏ ਲੈਡ ਦਾ ਬਾਕੀਆਂ ਦਾ ਪੈਸਾ ਕਿੱਥੇ ਜਾ ਰਿਹਾ, ਕੀ ਹੋ ਰਿਹਾ, ਕਿਸੇ ਨੂੰ ਕੁਝ ਪਤਾ ਨਹੀਂ ਹੈ। ਸਮਾਰਟ ਸਿਟੀ ਦਾ ਪੈਸਾ ਕਿੱਥੇ ਗਿਆ, ਉਹ ਵੀ ਕਿਸੇ ਨੂੰ ਨਹੀਂ ਪਤਾ ਹੈ। ਸੈਂਟਰਲ ਗਵਰਨਮੈਂਟ ਦੇ ਨਾਲ ਮਿਲ ਕੇ ਜਿਹੜੀ ਸਮੱਸਿਆਵਾਂ ਨੇ, ਚਾਹੇ ਉਹ ਕੂੜੇ ਦੇ ਢੇਰ ਹੋਣ, ਚਾਹੇ ਬਾਕੀ ਕੰਮ ਹੋਣ, ਅੰਮ੍ਰਿਤ ਯੋਜਨਾ ਹੈ, ਸਮਾਰਟ ਸਿਟੀ ਯੋਜਨਾ ਹੈ, ਉਹਤੇ 'ਚ ਪੈਸੇ ਲੈ ਕੇ ਸੈਂਟਰਲ ਤੋਂ ਆਪਾਂ ਇੱਥੇ ਕੰਮ ਕਰਨਗੇ। ਤੇ ਲੋਕਲ ਬਾਡੀ ਦੀ ਜਿਹੜੀ ਵੀ ਸਸਟੇਨੇਬਲ ਮਾਡਲ ਗਰੋਥ ਹੈ, ਅਰਥ ਵਿਵਸਥਾ ਠੀਕ ਕਰਨ ਦਾ ਹੈ, ਲੋਕਲ ਲੈਵਲ ਤੇ ਲੋਕਾਂ ਨੂੰ ਕੰਮ ਕਰਨ ਦਾ, ਜਿਹੜੇ ਵੀ ਕੰਮ ਨੇ, ਉਹ ਭਾਜਪਾ ਦੀ ਸਰਕਾਰ ਕਰਕੇ ਦੇਗੀ। ਕੋਈ ਤੁਹਾਡੇ